ਦੋਸਤੋ, ਅਕਸਰ ਹੀ ਜਿੱਦਾਂ ਕਿ ਗਰਮੀਆਂ ਦਾ ਮੌਸਮ ਆ ਗਿਆ ਹੈ, ਤਾਂ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ ਕਿ ਪਿੰਡਾਂ ਦੇ ਵਿੱਚ ਜਿੱਦਾਂ ਆਪਣੇ ਵਿਹੜੇ ਦੇ ਵਿੱਚ ਪੱਖਾ ਲਾ ਕੇ ਲੋਕ ਪੈ ਜਾਂਦੇ ਹਨ, ਤਾਂ ਜਿਸ ਤਰ੍ਹਾਂ ਸੱਪ ਗਰਮੀਆਂ ਦੇ ਵਿੱਚ ਘਰਾਂ ਦੇ ਵਿੱਚ ਜ਼ਿਆਦਾ ਵੜਨਾ ਸ਼ੁਰੂ ਕਰਦੇ ਹਨ, ਠੰਡੀਆਂ ਜਗ੍ਹਾ ਲੱਭਦੇ ਹਨ, ਤਾਂ ਇਸ ਨੂੰ ਧਿਆਨ ਵਿੱਚ ਰੱਖਣ ਵਾਲੀ ਗੱਲ ਹੈ ਤੇ ਧਿਆਨ ਰੱਖਿਆ ਜਾਣਾ ਚਾਹੀਦਾ ਹੈ ਵੱਧ ਤੋਂ ਵੱਧ। ਆ ਤੁਸੀਂ ਦੇਖ ਰਹੇ ਹੋ ਕਿ ਵੀਡੀਓ ਸੱਪ ਦੀ ਕਿ ਕਿ ਪੱਖੇ ਦੇ ਵਿੱਚ ਕਿਸ ਤਰ੍ਹਾਂ ਵਿੱਚ ਘੁੰਮੀ ਜਾ ਰਿਹਾ ਹੈ, ਇਸ ਤੋਂ ਨਿਕਲਿਆ ਵੀ ਨਹੀਂ ਜਾ ਰਿਹਾ। ਇਹ ਵੀਡੀਓ ਦਰਅਸਲ ਸਵੇਰ ਦੀ ਸੱਤ ਕੁ ਵਜੇ ਦੀ ਹੈ, ਪਿੰਡ ਦੀ ਵੀਡੀਓ। ਦੱਸ ਦਈਏ ਕਿ ਜਦੋਂ ਸੱਪ ਦੀ ਇਹ ਵੀਡੀਓ ਰਿਕਾਰਡ ਕੀਤੀ ਜਾਂਦੀ ਹੈ, ਸੱਪ ਹਲੇ ਵੜਨਾ ਹੀ ਸ਼ੁਰੂ ਕਰਦਾ ਹੈ, ਤਾਂ ਨਿਗਾਹ ਪੈ ਜਾਂਦੀ ਹੈ ਘਰ ਦੀ ਔਰਤ ਦੀ, ਤਾਂ ਸਾਰੀ ਫੈਮਿਲੀ ਨੂੰ ਬੁਲਾ ਲੈਂਦੀ ਹੈ, ਕਿਉਂਕਿ ਸੱਪ ਪੱਖੇ ਦੇ ਵਿੱਚ ਵੜ ਤਾਂ ਜਾਂਦਾ ਹੈ ਪਰ ਉਸ ਤੋਂ ਨਿਕਲਿਆ ਨਹੀਂ ਜਾਂਦਾ, ਵਿੱਚ ਹੀ ਜਾਲੀ ਦੇ ਘੁੰਮੀ ਜਾ ਰਿਹਾ ਹੁੰਦਾ ਹੈ। ਤਾਂ ਖਾਸ ਕਰਕੇ ਕਈ ਵਾਰ ਰਾਤ ਨੂੰ ਵੀ ਪੱਖੇ ਦੇ ਵਿੱਚ ਇਸ ਤਰ੍ਹਾਂ ਹੀ ਵੜ ਸਕਦਾ ਹੈ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੇਣਾ ਹੈ ਤੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ।